ਕੀ ਤੁਸੀਂ ਸਾਨੂੰ ਦਿਖਾ ਕੇ ਕੀ ਤੁਸੀਂ ਪ੍ਰਦਰਸ਼ਨ ਕਰਨਾ ਚਾਹੁੰਦੇ
ਕਿਉਂ ਤਾਸ਼ ਵਾਂਗਰਾਂ ਸਭਨਾਂ ਦੇ ਹੱਥਾਂ ਵਿੱਚ ਘੁੰਮਦੀ ਜਾਨੀ ਏ।
ਜਮਾਂ ਸੋਹਣਾ ਨਹੀਂ ਗਾਇਆ।
ਵਾਇਸ ਆਫ ਪੰਜਾਬ ਬਣਾਈਏ ਲੈ ਖੜ ਜਾ।
ਗਾਣੇ ਓਏ ਸਾਰੇ because ਤੁਸੀਂ ਸਾਰੇ ਗਾਓ ਨਾ ਨਾ।
ਫ- ਆ ਫੜਿਓ ਜੀ। ਖੜ ਜਾ ਤੂੰ ਜੱਜ ਬਣੀ ਆ ਆ ਕਰਨ ਬਾਜਵਾ
ਨਹੀਂ
ਆ ਕੌਣਾਗਾ ਜੀ ਕਰ ਪੱਗਲਾ ਆ ਫੜਿਓ ਜੀ।
ਕੀ ਗੱਲ
ਉਹ ਐ ਐ ਉਰੇ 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 ਐ ਐ ਲਾਓ ਜੀ ਐ ਖੜ ਜਾ ਖੜ ਜਾ ਇਹ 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 ਇਹ, ਹਾਂ ਇਹ ਖੜ ਜਾ ਐ
ਤੂੰ ਮੇਰੇ ਪੱਗ ਵਾਲੀ ਦੇਖੀ ਕਦੇ ਉਹ ਤੇ ਡਿੱਗਿਆ ਤੇ ਮੋਬਾਈਲ ਡਿੱਗ ਗਿਆ ਤੇ ਉੱਤੋਂ ਤੇ
ਮੈਂ ਤਾਂ ਉਹ ਹਾਂ।
ਐ।
ਨਿਮਰਤ ਖਰਾ।
ਅਲੀ ਮੋਟੀ ਹੋ ਗਈ ਓਏ।
ਨਿਮਰਤ ਖਰਾ। ਉਹਨੇ ਹੋ ਗਿਆ ਸੀਗਾ ਉਹਨੂੰ ਨਿਮਰਤ ਖਰਾ ਨੂੰ।
ਕੀ ਕਿਹਾ ਸੀ ਸੋਹਣੇ
ਹੋ ਗਏ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ ਆਓ ਸੱਚ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ।
ਮੈਂ ਬਹੁਤ ਵੱਡਾ ਫੈਨ ਹਾਂ ਜੀ ਤੁਹਾਡਾ।
ਹਾਂ ਸੱਚੀ?
ਹਾਂਜੀ ਹਾਂਜੀ ਕਿਹੜਾ ਕੰਮ ਹੈ ਜੀ?
ਚਲ ਕੋਈ ਗਾਣਾ ਗਾਓ।
ਜੋ ਤੁਹਾਡੇ ਦਿਲ ਨੂੰ ਚਾਹੁੰਦਾ।
ਨਹੀਂ ਤੇ ਗਾਣਾ ਸਿੱਖ ਕੇ ਆਊਗਾ ਉਹੀ ਗਾਊਗਾ।
ਹਾਂ ਉਹੀ ਉਹੀ ਕਿਹਾ ਨਾ।
ਹਾਂ।
ਪਹਿਲਾਂ ਤੁਸੀਂ ਸਾਈਡ ਤੇ ਜਾ ਕੇ ਗ- ਗੱਲ ਕਰ ਲਓ ਜੀ ਕਿਹੜਾ ਗਾਉਣਾ ਕੋਈ
ਨਹੀਂ ਨਹੀਂ ਗੱਲ ਸਾਡੀ ਹੋਈ ਹੋਈ ਆ ਤੁਸੀਂ ਇਹ ਗਾਓ। ਕੋਈ ਸ਼ੱਕ ਨਹੀਂ ਤੂੰ ਸੋਹਣੀ ਹੈ।
ਤੁਹਾਡੀ ਗੱਲ ਹੈ ਜੀ ਆਪਸ ਚ ਹੈ?
ਕੋਈ ਸ਼ੱਕ ਨਹੀਂ। ਮੈਡਮ ਤੇ ਗਾਓ ਤੁਸੀਂ ਕੋਈ ਸ਼ੱਕ ਨਹੀਂ ਤੂੰ ਸੋਹਣੀ।
ਮੈਡਮ ਤੇ ਗਾਉਣਾ ਜੀ?
ਕਿਉਂਕਿ ਮੈਂ ਤਾਂ ਇੰਨਾ ਸੋਹਣਾ ਹੈ ਨਹੀਂ।
ਮੈਡਮ ਤੇ ਗਾ ਦੀ ਜੀ?
ਮੈਂ
ਕਰ ਸੇਵਾ ਗਊਆਂ ਦੀ ਵੇ ਜੀਵਨ।
ਇੱਥੇ ਗਊਸ਼ਾਲਾ ਚ ਨਹੀਂ ਆਇਆ ਭੈਣ ਦੀ ਖੱਚਰੀ ਮਰਾਵਿਆ
ਨਹੀਂ ਮੈਡਮ ਮੈਨੂੰ ਗਊ ਵਰਗੀ ਲੱਗਦੀ ਹੈ ਜੀ। ਤਾਂ ਕਰਕੇ ਮੈਡਮ ਤੇ
ਇੱਧਰ ਅਮਰੀਕੀ ਕਲੀ ਵੀ ਦੇਖ ਲੈ।
ਰਿਜੈਕਟ ਸਰ ਜੀ ਇਹ ਨਹੀਂ ਇੱਜ਼ਤ ਆਈ
ਨਹੀਂ ਨਹੀਂ ਮੈਂ ਫੋਕ ਸੁਣਾਦਾ ਜੀ।
ਹਾਂ
ਚਲ ਫੋਕ ਸੁਣਾ ਦੇ।
ਫੋਕ।
ਹਾਂਜੀ।
ਸੁਣਾ ਤਾ ਜੀ।
ਇਹ ਕੀ ਹੈ?
ਫੋਕ ਤੁਸੀਂ ਕਿਹਾ ਜੀ ਫੋਕ ਸੁਣਾ।
ਇਹ ਇਹ ਉਹ ਹੋਣੀ ਲੈਫਟ ਕਿਹੜਾ ਹੁੰਦਾ?
ਦੋ ਆਪਸ਼ਨਾਂ ਚੋਂ ਤੂੰ ਵੀਕਲੀ ਪੈ ਚੁੱਕਿਆ
ਨਹੀਂ ਨਹੀਂ ਉਹ ਨਹੀਂ ਚੱਲ ਰਿਹਾ ਲੈਫਟ ਨਹੀਂ
ਵੀਕਲੀ ਮੈਚ ਕਰ ਜਾ ਜੀ
ਲਾਸਟ ਆਪਸ਼ਨ ਦੋ ਆਪਸ਼ਨਾਂ ਤੋਂ ਵੀਕਲੀ ਪੈ ਚੁੱਕਿਆ ਤੇ ਲਾਸਟ ਆਪਸ਼ਨ ਆ ਤੇਰੇ ਕੋਲ ਜੇ ਇਸ ਤੋਂ ਵੀ ਤਾਂ ਤੈਨੂੰ ਬਾਹਰ ਕੱਢਿਆ ਜਾਊਗਾ ਆਮ ਸੌਰੀ ਨੰਬਰ
ਹਾਂਜੀ
ਇਹ ਲਾਫ ਨਹੀਂ ਚੱਲ ਰਿਹਾ Song ਗਾਓ।
ਸੌਰੀ ਸਰ ਤੁਸੀਂ ਦੱਸੋ ਸਰ ਮੈਂ ਕਿਹੜਾ ਸੁਣਾਵਾਂ ਮੈਂ ਉਹੀ ਸੁਣਾ ਦੂੰਗਾ ਜੀ
ਨਹੀਂ ਤੁਸੀਂ ਕੁਛ ਸਿੱਖ ਕੇ ਨਹੀਂ ਆਏ ਕਰੋ। ਨਹੀਂ ਸਾਨੂੰ ਜੇ ਪੁੱਛਣਾ ਸੀ ਫਿਰ ਤੂੰ ਆਏ ਕਿਉਂ?
ਮੈਨੂੰ ਇੱਕ ਚੀਜ਼
ਵੀਰੇ ਸਾਡੇ ਕੋਲ ਹੋਰ ਵੀ ਆਰਟਿਸਟ ਨੇ ਜਲਦੀ
ਨਹੀਂ ਕੋਈ ਨਹੀਂ ਹੈਗਾ ਜੀ ਮੈਂ ਤਾਂ ਤੜਕੇ ਦਾ ਮੈਂ ਕੱਲੀ ਤੜਕੇ ਦਾ ਮੈਂ ਕੱਲੀ ਖੜਾ ਮੈਨੂੰ ਤਾਂ ਕੋਈ ਦਿਖਿਆ ਨਹੀਂ ਜੀ
ਹਾਂ ਫਿਰ ਜੇ ਅਸੀਂ ਸਾਰੇ ਨਹੀਂ ਦੱਸਣ ਫਿਰ
ਉੱਪਰ ਬੈਠੇ ਆ।
ਚਲੋ ਕੋ- ਕੋਈ ਗੱਲ ਨਹੀਂ ਜੀ
ਇੱਕ ਮਿੰਟ ਸਰ ਗੱਲ ਸੁਣੋ ਜੀ। ਤੇ ਜੇ ਅਸੀਂ ਦੱਸਣਾ ਹੋਵੇ ਅਸੀਂ ਆਪਣਾ ਗਾਣਾ ਬਿਠਾਉਣਾ ਫਿਰ ਅਸੀਂ ਕਿਉਂ ਰੱਖਦੇ ਇਹ ਪ੍ਰੋਗਰਾਮ?
ਕਿਹੜਾ ਪ੍ਰੋਗਰਾਮ ਕਿਹੜਾ ਵੈਸੇ ਵੀਰੇ 15 ਅਗਸਤ ਆ ਜੀ ਅੱਜ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਚਲੋ ਦੱਸੋ ਜੀ ਹਾਂਜੀ ਹਾਂਜੀ।
ਚਲੋ ਚਲੋ ਚਲੋ
ਗਾਓ।
ਸਾਰਾ ਸਾਰਾ ਦਿਨ ਤੇਰੇ ਬਿਨ ਇਦਾਂ ਸਾਰਾ ਸਾਰਾ ਕਿਦਾਂ ਸਾਰਾ
ਹਾਂ। ਇਹ ਇਹ ਸੁਰ ਹੋਣਾ ਚਾਹੀਦਾ ਇਹ ਸੁਰ ਹਾਂ ਵਾਹ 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 ਸਰ ਬਸ ਬਸ ਬਸ
ਸਰ ਮੈਂ 12 ਕੁ ਵਜੇ ਉੱਠਿਆ ਸੀ ਸਾਰੇ ਜੀ ਜੇ ਅੱਧੇ ਕੁ ਦਿਨ ਕਰ ਲਈ ਆਪਾਂ।
ਅੱਧਾ ਦਿਨ ਕਰ ਸਕਦੇ।
ਠੀਕ ਹੈ ਜੀ। ਅੱਧਾ ਅੱਧਾ ਦਿਨ ਤੇਰੇ ਬਿਨ।
ਨਹੀਂ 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 ਗੱਲ ਨਹੀਂ ਬਣੀ। ਆ ਸੁਰ ਆ ਆ ਸੁਰ।
ਅੱਧਾ ਨਹੀਂ ਅੱਧਾ ਨਹੀਂ।
ਇਹ ਕਿਹੜਾ ਜੀ?
ਅ ਅਦਾ।
ਅੱਛਾ।
ਅਦਾ
ਆਧਾ ਆਧਾ ਦਿਨ।
ਆਦਾ ਚਾਰ ਵਾਲਾ ਥੋੜੂ ਯਾਰ। ਅਦਾ ਦਾ ਦਿਨ।
ਹਾਂ।
ਕਿਉ ਕਿਊਟਲੀ ਆਵਾਜ਼ ਕਿਊਟਲੀ ਆਵਾਜ਼ ਰੱਖੋ ਨਾ ਜਿਹੜਾ ਕੌਮ ਆਪਣਾ ਇਹਨੂੰ ਉੱਪਰ ਨੂੰ ਨਾ ਨੀਚੇ ਨੂੰ ਲੈ ਕੇ ਜਾਓ
ਹੈ? ਅੱਛਾ ਜੀ ਠੀਕ ਹੈ ਠੀਕ ਹਾਂਜੀ। ਮੇਰੇ ਤਾਂ ਤੋਤਾ ਜੀ ਅੰਦਰ ਕਹੋ ਤਾਂ ਨਹੀਂ ਮੈਂ ਤਾਂ ਹੋਰ ਜਾਨਵਰ ਹੈ ਨਹੀਂ ਨਹੀਂ ਮੈਂ ਕੋ- ਕੋਸ਼ਿਸ਼ ਕਰੂੰਗਾ ਜੀ
ਫੇਰ ਦੀ ਆਮ ਵੈਰੀ ਸੌਰੀ ਫਿਰ ਤੁਸੀਂ ਜਾ ਸਕਦੇ ਤਾਂ ਦੀ ਆਵਾਜ਼ ਹੀ ਨਹੀਂ
ਜਾਓ ਜੀ ਤੁਸੀਂ
ਮੈਡਮ
ਮੈਚ ਕਰਦੀ
ਜਾਓ ਨਹੀਂ ਨਹੀਂ ਕੋਸ਼ਿਸ਼ ਨਹੀਂ ਓਕੇ ਓਕੇ ਠੀਕ ਹੈ ਜੀ ਠੀਕ ਠੀਕ
ਮੈਂ ਕੋਸ਼ਿਸ਼ ਕਰੂੰ। ਨਹੀਂ ਪਰ ਮੈਡਮ ਮੈਂ ਕੋਸ਼ਿਸ਼ ਕਰੂੰਗਾ। ਹਾਂਜੀ। ਹਾਂਜੀ
ਅਨਮੋਲ ਗਗਨ ਮਾਨ।
ਓਕੇ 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 ਖੜ ਜਾਓ ਓਕੇ ਓਕੇ ਚਲੋ ਜੀ।
ਕੋਈ ਸ਼ੱਕ ਨਹੀਂ ਤੂੰ ਸੋਹਣੀਏ।
ਦੁਬਾਰਾ। ਕੋਈ ਸ਼ੱਕ ਨਹੀਂ ਤੂੰ ਸੋ
ਕੋਈ ਸ਼ੱਕ ਨਹੀਂ ਤੂੰ ਸੋਹਣੀਏ ਨਾ ਤੇਰਾ ਕੋਈ ਸਾਨੀ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਨਹੀਂ ਇੱਕ ਮਿੰਟ ਸਰ ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ ਤੂੰ ਇਹ ਤੂੰ ਕੋਈ
ਤੁਸੀਂ ਕਿਹਾ ਵੀ ਨਿਮਰਤ ਖਹਿਰਾ। ਗਾਣਾ ਤੁਸੀਂ ਬੰਦਿਆਂ ਲੱਗੇ ਨਿਮਰਤ ਖਹਿਰਾ ਗਾਣਾ ਹਾਂਜੀ ਹਾਂਜੀ ਹਾਂਜੀ।
ਅੱਛਾ ਨਿਮਰਤ ਦਾ ਗਾਵਾਂ? ਮੈਡਮ ਨੱਚ ਕੇ ਉਵੇਂ ਉਵੇਂ ਤੁਹਾਡੇ ਵਾਂਗ ਗੱਭਰੂ ਬਲਿੰਕ ਕਰ ਅੱਖਾਂ ਕੁੜੀਓ।
ਹਾਂ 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 ਹਾਂ। ਨਹੀਂ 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 ਨਹੀਂ।
ਇਧਰਲਾ ਹੱਥ ਨਹੀਂ ਪਹਿਲਾਂ ਕਰਨਾ ਪਹਿਲਾਂ ਇਧਰਲਾ ਹੱਥ।
ਇੰਨਾ ਕੜਾ ਲੈਣੀ ਨੇ ਸਰ ਮੈਂ ਤੁਹਾਨੂੰ ਸੁਣਿਆ ਚੱਲਦਾ ਜੀ ਇਹ ਸੁਣਿਆ ਤਾਂ ਨਹੀਂ ਤੁਹਾਨੂੰ ਗਾਲ ਸੌਰੀ ਸਰ
ਸੁਣ ਗਿਆ ਵੀਰੇ ਨਕੜਾ ਸੁਣ ਗਿਆ ਸਾਨੂੰ ਨਕੜਾ
ਕੋਈ ਗੱਲ ਨਹੀਂ ਸਾਨੂੰ ਫੇਰ ਹੀ ਰਹਿੰਦੀ ਅਸੀਂ ਫੀਲ ਹੀ ਕਰਦੇ ਸੀ
ਓ ਵਾਹ ਮੈਡਮ ਤੁਸੀਂ ਬੰਦਿਆਂ ਵਾਂਗੂ ਕਾ ਮੈਡਮ ਤੁਸੀਂ ਤੀਆਂ ਵਾਂਗੂ ਬੈਠੋ ਨਾ ਜੀ।
ਆਮ ਵੈਰੀ ਸੌਰੀ ਚਲੋ ਚਲੋ ਚਲੋ
ਹਾਂਜੀ।
ਇਹ ਖੰਘਣ ਵਾਲੇ ਇੱਕ ਡਾਕਟਰ ਕੋਲ ਨਹੀਂ ਆਏ ਤੁਸੀਂ ਇਸ ਨੂੰ ਦਵਾਈ ਨਹੀਂ ਦੇਣੀ।
ਪਹਿਲਾਂ ਦਵਾਈ ਲੈ ਕੇ ਆ
ਮੈਡਮ ਸੁਰ ਲੈ ਕੇ ਆ ਰਿਹਾ ਇੱਥੇ ਥੱਲੇ ਫੇਫੜੇ ਲੋ ਜਮਿਆ ਪਿਆ ਜੀ ਸੁਰ। ਹਾਂਜੀ ਮੈਡਮ ਆ ਜਾਓ।
ਬਈ ਖਾਤਾ ਖੋਲ ਦੇ ਇੱਕ ਮਿੰਟ ਅਸੀਂ
ਮੇਰਾ ਹਿਸਾਬ ਕਰੋਗੇ ਜੀ?
ਤੇਰੇ ਕਹਣੀ 334 ਰੁਪਏ ਵਧ ਗਏ।
ਕਿਉਂ ਕਾਹਦਾ ਜੀ?
ਜਿਹੜਾ ਟਾਈਮ ਬਰਬਾਦ ਕਰਿਆ ਉਰੇ ਸਾਡਾ
ਹੋਰ ਜਿਹੜਾ ਤੈਨੂੰ ਪੈਲਸ ਬੁੱਕ ਕੀਤਾ ਹੈ ਟ੍ਰੇਨ ਟਾਈਮ ਨਹੀਂ
ਚਲੋ ਚਲੋ ਸਰ ਚਲੋ ਸਰ ਆ ਮੈਂ ਹੁਣ ਮੈਂ ਹੁਣ ਪੱਕਾ ਸਰ ਸੱਚੀ ਮੈਂ ਮੈਨੂੰ ਮੈਨੂੰ ਮੇਰੇ ਰੂਹ ਸਰ ਹਾਂਜੀ।
ਚਲੋ ਚਲੋ ਅੱਜ ਦਾ ਗਿਫਟ ਹੈਗਾ ਜਿਹੜਾ ਵੀ ਜਿੱਤ ਰਿਹਾ। ਮੋਬਾਈਲ
ਜਿੱਤੋ ਜਿੱਤੋ ਜਿੱਤੋ
ਸਰ ਤੁਸੀਂ ਦੇਖ ਰਹੇ ਹੋ ਵਾਇਸ ਆਫ ਪੰਜਾਬ ਜਿਹੜਾ ਅੱਜ ਜਿੱਤੂਗਾ ਉਹਨੂੰ ਕਿਹੜਾ ਜਿਹਾ ਉਹਨੂੰ ਫੋਨ ਮਿਲਣਾ ਹੈ।
ਇਹਨਾਂ ਨੂੰ ਖੋਲੋ ਯਾਰ
ਸੋ ਅਗਲੇ ਇੱਕ ਸਟੈਂਟ ਟਾਰ ਅੜ ਗਿਆ ਦੀ ਕੰਮ।
ਨਹੀਂ ਨਹੀਂ ਸਰ ਜੀ ਥੋੜਾ ਗਾਣਾ ਗਾਓ।
ਹਾਂਜੀ ਸਰ ਦੱਸੋ ਜੀ ਹੁਣ ਮੈਂ ਪੱਕਾ ਗਾਣਾ ਸੌਰੀ ਜੀ।
ਟਾਈਮ ਵੇਸਟ ਨਹੀਂ ਕਰਨਾ ਜੀ। ਹਾਂ
ਵਨ ਪਲੱਸ ਦਾ ਫੋਨ ਤੈਨੂੰ 3 ਮਿੰਟਾਂ ਦੇ ਵਿੱਚ ਤੂੰ ਪੂਰਾ ਗਾਣਾ ਸੁਣਾ ਰਿਹਾ।
ਠੀਕ ਹੈ।
ਵਿਦ ਮਿਊਜ਼ਿਕ
ਠੀਕ ਹੈ ਜੀ।
ਉੱਠੋ ਜੀ ਥੋੜੀ ਜਾਨ ਗੁੱਡ ਮਾਰਨਿੰਗ ਕਹਿੰਦੀ ਹੈ, ਉੱਠੋ ਜੀ
ਸਰ ਮੈਂ ਸਰ ਮੈਂ ਸਰ ਮੈਂ ਸਰ ਮੈਂ ਸਰ ਮੇਰੇ ਚ ਨਾ ਇੱਕ ਕੁਆਲਿਟੀ ਹੈ।
ਹਾਂਜੀ।
ਮੈਂ ਜੀ ਜਿਹੜਾ ਪੰਜਾਬੀ ਗਾਣਾ ਹੁੰਦਾ ਹੈ, ਉਹਨੂੰ ਅੰਗਰੇਜ਼ੀ ਚ ਕਨਵਰਟ ਕਰਦਾ ਉਹ ਸੁਣਾ ਸਕਦਾ ਜੀ ਹਨਾ ਮੈਡਮ
ਅੰਗਰੇਜ਼ੀ ਮੈਨੂੰ ਨਹੀਂ ਆਉਂਦੀ ਮੈਡਮ ਨੂੰ ਆਉਂਦੀ।
ਹਾਂ ਚਲੋ ਮੈਂ ਹਾਂਜੀ ਹਾਂਜੀ ਗਾਓ
ਤੁਸੀਂ ਤੁਸੀਂ ਹਨਾ ਜਿਵੇਂ ਸਰ ਜਿਵੇਂ ਸਰ ਉਹ ਕਹਿੰਦੇ ਨਹੀਂ ਹੁੰਦੇ ਜੀ ਕਹਿੰਦਾ ਹਾਂ ਮੈਂ ਸਰ ਪਹਿਲਾਂ ਤੁਹਾਨੂੰ ਮੈਂ ਪਹਿਲਾਂ ਤੁਹਾਨੂੰ ਪੰਜਾਬੀ ਚ ਦੱਸ ਦੇਣਾ ਵਾ ਤੁਹਾਨੂੰ ਅੰਗਰੇਜ਼ੀ ਚ ਮੈਂ ਤੁਸੀਂ ਆਪਣੇ ਆਪ ਟਰਾਂਸਲੇਟ ਕਰ ਦੇਣਾ
ਮਰਾਠੀ ਚ ਕਰ ਸਕਦੇ ਮੈਨੂੰ ਮਰਾਠੀ ਨਹੀਂ
ਹਾਂਜੀ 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 ਦੱਸੋ
ਜਿਵੇਂ ਸਰ ਜਿਵੇਂ ਸਰ ਗਾਣਾ ਸੀਗਾ ਅਹ, ਕੀ ਦੱਸਾਂ ਹੱਡ ਬੀਤੀ ਉਲਟਾ ਕਜੀਆ ਪੈ ਗਿਆ ਨੀ ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ ਇੱਕ ਕੁੜੀ ਦੇ ਪਿੱਛੇ ਲਾ ਕੇ ਹੋਸ਼ ਗਵਾ ਬੈਠਾ।
ਹਾਂ ਹਾਂ ਹਾਂਜੀ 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 ਨਹੀਂ ਕੁੜੀਆਂ ਨੂੰ ਗਲਤ ਨਹੀਂ ਕਹਿਣਾ ਜੀ।
ਨਹੀਂ ਨਹੀਂ ਮੇਰੀ ਗੱਲ ਤਾਂ ਸੁਣ ਮੈਡਮ ਇੱਕ ਕੁੜੀ ਦੇ ਪਿੱਛੇ ਲਾ ਕੇ ਹੋਸ਼ ਗਵਾ ਬੈਠਾ ਦਹੀਂ ਭੁਲੇਖੇ ਭਾਬੀ ਜੀ ਫੁੱਟ ਨਾਰਮੇ ਦਿਖਾ ਬੈਠਾ ਹਨਾ ਜੀ ਹਾਂਜੀ ਇਹ ਮੈਂ ਇਹ ਮੈਂ ਅੰਗਰੇਜ਼ੀ ਚ ਕਰਤਾ ਜੀ ਸਰ ਸਰ
ਹਾਂਜੀ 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 ਠੀਕ ਹੈ ਜੀ
ਮੋਬਾਈਲ ਤਾਂ ਨਹੀਂ ਇਹ ਲੈ
ਨਾਮ ਸਰ
ਹਾਂਜੀ
ਜਾਂਦਾ ਦੇਖੋ ਮੈਂ ਵੈਸੇ ਝੋਲੇ 'ਚ ਹੀ ਪਾ ਲਿਆ।
ਹਾਂਜੀ ਹਾਂਜੀ
ਇਹ ਦੇਖ ਇਹ ਦੇਖ ਕੇ ਜਾਊ ਮੋਬਾਈਲ ਆਪਦਾ ਵੀ।
ਚਲੋ ਜੀ ਨਾ ਗਿਆ ਹੈਗਾ ਫਿਰ ਮੈਂ ਸਾਰੇ ਕੱਪੜੇ ਲਾ ਦੂੰ ਜੀ ਫੋਨ ਤਾਂ ਮੈਂ ਲੈ ਕੇ ਨਹੀਂ ਆਇਆ ਚਲੋ ਤਾਂ ਮਤਲਬ ਮੈਂ ਦੂਜੇ ਪਾਸੇ ਹੋਰ ਨੇ ਜੀ।
ਓਏ! ਕੱਪੜੇ ਸਾਰੇ ਕਿਵੇਂ ਲਾ ਦੇਗਾ ਤੂੰ ਅੱਛਾ
ਚਲੋ
ਹਾਂ ਕਹਿੰਦਾ ਕੀ ਦੱਸਾਂ ਬੋਨ ਬੀਤੀ।
ਇਹ ਹੈ?
ਹੱਡ ਬੀਤੀ ਨੂੰ ਬੋਨ ਬੀਤੀ ਕਹਿੰਦਾ ਜੀ ਇੱਥੇ ਆਪਾਂ ਹਾਂ
ਹਾਂ ਬੌਨ ਵਿਟਾ ਨਹੀਂ ਸਰ ਬੌਨ
ਅੱਛਾ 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 ਮੈਂ ਕਿਤੇ ਬੋਲ
ਕੀ ਦੱਸਾਂ ਬੋਨ ਬੀਤੀ ਰਿਟਰਨ ਕਜੀਆ ਪੈ ਗਿਆ ਨਹੀਂ ਮੀਨਸ ਉਲਟਾ।
ਬੌਨ ਮੀਨਸ ਆਹ ਹੱਡੀਆਂ।
ਰਿਟਰਨ ਹੈ ਭੱਜਦਾ ਤੂੰ।
ਉਹ
ਆ ਵੀ ਤੇ ਕਿਹਾ ਲਟਰਨਾ
ਨਹੀਂ ਨਹੀਂ ਸਰ ਰਿਟਰਨ ਮੀਨਸ ਵੀ ਅਹ, ਚਲੋ ਕੁਝ ਨਹੀਂ ਕਹੋ ਜੀ।
ਉਹ ਤੋਂ ਉਧਰ ਵੀ ਨਹੀਂ ਪਤਾ ਜੀ ਕੋਈ ਗੱਲ ਨਹੀਂ ਗੂਗਲ ਕਰ ਲਿਓ। ਰਿਟਰਨ ਮਤਲਬ ਉਲਟਾ ਕੱਜੀਆ ਪੈ ਗਿਆ।
ਆ ਕੀ ਹੈ
ਹਾਂ ਹਾਂ, ਹਾਂਜੀ। ਜਿਵੇਂ ਸਰ ਉਹ ਕਹਿੰਦਾ ਹੁੰਦਾ ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨਹੀਂ ਮੈਂ ਤਾਂ ਆਪਣੀ ਸ਼ਰਟ ਲੂਜ਼ ਕਰਾ ਕੇ ਬਹਿ ਗਿਆ ਨਹੀਂ ਮੈਂ ਤਾਂ ਆਪਣੀ ਸ਼ਰਟ ਲੂਜ਼ ਕਰਾ ਕੇ ਬੈਠਿਆ ਬੈਠਿਆ ਨਹੀਂ ਉਹ ਕਹਿੰਦਾ ਜੀ ਇੱਕ ਕੁੜੀ ਦੇ ਪਿੱਛੇ ਲਾ ਕੇ ਹੋਸ਼ ਗਵਾ ਬੈਠਾ ਵਨ ਗਰਲ ਦੇ ਪਿੱਛੇ ਲਾ ਕੇ ਸੈਂਸ ਗਵਾ ਬੈਠਾ।
ਚੁੱਗਾ ਚੌੜ ਤੇਰਾ ਉਹ ਵੀ ਹੋ ਕੇ ਜਾਊਗਾ ਜੋ।
ਕਾਰਡ ਪਰ ਲਿਖੇ ਭਾਬੀ ਜੀ।
ਸਾਇੰਸ ਤਾਂ ਨਹੀਂ ਆਉਂਦੀ।
ਸਾਇੰਸ ਵਾਲਾ ਤਾਂ ਗਾਣੀ ਨਹੀਂ ਇਹ ਕਿਹਨੇ ਬਣਾਉਂਦਾ ਤੁਹਾਨੂੰ ਜੱਜ?
ਫਿਰ ਸਾਇੰਸ
ਬਾਈ ਕਰਕੇ ਦੱਸ ਸਾਰੇ ਕੱਚ
ਪੈਣ ਦੇ ਕਸਮਾ ਡੰਨ ਰੋਪਣਾ ਤੇ ਦਾ ਕਦੇ ਦੀ ਮਲੰਗ ਦੀ
ਚੱਲ ਸਰ ਭੇਜੋ ਜੀ ਉਹਨੂੰ ਇੱਕ ਬੰਦੇ ਨੂੰ ਬੁਲਾਇਆ ਤੁਸੀਂ। ਪ੍ਰੋਗਰਾਮ ਹੀ ਖਰਾਬ ਕਰਤਾ ਜੀ।
ਆਓ ਆ ਗਿਆ ਸੱਚ ਨੂੰ ਜਾ ਕੇ ਸੱਚ ਹੋ ਜਾ ਜੀ ਸੱਚ ਹੋ ਜਾ ਜੀ ਕੀ ਬਾਤ ਹੈ ਜੀ। ਆਓ ਸਰ ਆਓ ਆਓ ਸਰ ਆਓ ਆਓ ਬੈਠੋ ਜੀ ਹੱਟ ਹੁਣ ਆਪਾਂ ਆਉਣਾ
ਸਰ ਗਾਣਾ ਸੁਣਾਓ ਜੀ ਇੱਕ ਮਿੰਟ। ਨੈਕਸਟ ਨੈਕਸਟ ਕੰਟੈਂਟ
ਸਤਿ ਸ਼੍ਰੀ ਅਕਾਲ ਜੀ ਠੀਕ ਹੋ?
ਉਹ ਬਸ ਬਸ ਬਸ। ਆਓ ਬੈਠੋ ਸੱਚ ਹੋ ਸੱਚਨ ਸਰ ਆ ਗਏ ਸੱਚਨ ਊਜਾ ਜੀ ਆ ਗਏ
ਸਰ ਜੀ ਸਰ ਤੁਸੀਂ ਗਾਣਾ ਗਾਓ ਜੀ ਸਰ ਤੁਸੀਂ ਗਾਣਾ ਗਾਓ ਜੀ ਬੈਠੇ ਨੇ ਸਾਡੇ
ਮੈਨੂੰ ਆਉਂਦਾ ਨਹੀਂ ਗਾਣਾ।
ਸਰ ਤੁਸੀਂ ਜੱਜ ਹੋ ਜੀ ਬੈਠੋ ਜੀ ਆਇਆ ਤੂੰ ਵੀ ਆ ਜਾ
ਇਹ ਜੱਜ ਆ ਗਏ ਜੱਜ ਆ ਗਏ ਜੱਜ ਆ ਗਏ ਆ ਜਾਓ ਆ ਜਾਓ ਜੀ ਬੈਠੋ ਜੀ
ਸੌਦਾ ਹੁੰਦੀ ਏ ਆਓ ਦੁਨੀਆ
ਚੱਲ ਇੱਕ ਨਾ ਮਾਰੇ ਨਾ ਮਾਰਿਆ।
ਨਵਾਂ। ਠੀਕ ਹੈ। ਸਰ ਭੇਜਤਾ ਹੀ ਚੱਲ ਦੁਬਾਰੇ।
ਭੇਜਤਾ ਉਹ ਤਾਂ। ਨੈਕਸਟ
ਨੈਕਸਟ ਇਹ ਗਾਣਾ ਗਾਉਣਾ ਹੈ ਜੀ ਕਿ ਲੱਤ ਦੁਖਾਉਣਾ?
ਨਾ ਮੈਂ ਤਾਂ ਜਿਹੜੀ ਚਾਹ ਪੀ ਕੇ ਚਾਰ ਵਾਰ ਉਹ ਤਾਂ ਬਿੱਲ ਲੈਣ ਆਇਆ।
ਅੱਛਾ।
ਨਹੀਂ ਸਰ ਸੁਣਾਣੀ ਜੀ ਇਹ ਗਾਣਾ ਗਾਉਣਗੇ।
ਹਾਂ ਚਲੋ ਹੁਣ ਉਹ- ਹਾਂਜੀ ਹਾਂਜੀ ਕਰ ਜੀ।
ਪ੍ਰੀਤਾ ਪ੍ਰੀਤਾ ਤੇ ਹੁਣ ਜੱਟ ਠੀਕ ਹੋ ਜੀ
ਹਾਂਜੀ ਹਾਂਜੀ ਸਰ ਮੈਂ ਸ਼ਹਿਰ ਲੁਧਿਆਣਾ ਦਾ ਰਹਿਣ ਵਾਲਾ ਤੇ ਮੈਨੂੰ ਪਿਛਲੇ ਮੈਡਮ ਬਾਲੇ ਬੋਲਦੇ ਨਹੀਂ ਤੁਸੀਂ ਕੀ ਲੁਤਰੋ ਤੁਹਾਡੇ ਬਾਲੀ ਵੱਡੀ ਲੱਗੀ ਹੋਈ ਜੀ।
ਅਸੀਂ ਕੋਈ ਤੁਹਾਡੇ ਘਰੇ ਤਾਂ ਜਾਣਾ ਨਹੀਂ। ਜਾਓ ਜੀ ਤੁਸੀਂ ਕਹਿੰਦੇ
ਚੰਗਾ ਸਰ ਜੀ ਸੌਰੀ ਸਰ ਜੀ ਮੂੰਹ ਚੋਂ ਨਿਕਲ ਗਿਆ। ਸਰ ਜੀ ਹੁਣ ਨਹੀਂ ਕਹਿੰਦਾ ਹੁਣ ਨਹੀਂ ਕਹਿੰਦਾ ਜੀ ਹਾਂਜੀ ਹਾਂਜੀ ਜਿਹੜਾ ਆਹ ਸਿਆਣੇ ਲੱਗਦੇ ਜੀ ਤੁਸੀਂ ਮੈਨੂੰ।
ਚਲੋ ਗਾਣਾ ਸੁਣਦੇ ਹਾਂ, ਗਾਣਾ ਜਿਹੜਾ ਕੰਮ ਕਰਨਾ ਹੈ ਉਹ ਕੰਮ ਕਰੋ ਬਸ
ਹਾਂ ਇਹ ਸਿਆਣੇ
ਹਾਂਜੀ ਨਾ
ਅਸੀਂ ਬਾਵਲੇ ਬੈਠੇ ਅਸੀਂ ਬਾਵਲੇ ਬੈਠੇ।
ਸਿਆਣੇ ਆ, ਇਹ ਸਿਆਣੇ ਹੀ ਆਪਣੇ ਸਿਆਣੇ ਵਾਲਾ ਕੰਮ ਕਰਦੇ ਨੇ। ਇਹ ਪੈਸੇ ਉੱਥੋਂ ਹੀ ਬਣਦੇ ਸਾਨੂੰ ਹੁਣ ਨਹੀਂ ਬਣਦੇ।
ਅੱਛਾ ਸਰ ਮੈਂ ਕਹਿੰਦਾ ਸੀਗਾ ਜੀ ਵੀ ਮੈਨੂੰ 4 ਸਾਲ ਹੋ ਗਏ ਜੀ ਤਿਆਰੀ ਕਰਦੇ ਨੂੰ।
ਹਾਂਜੀ ਵਿਆਹ ਦੀ?
ਮੈਂ ਨਹੀਂ ਨਹੀਂ ਵਿਆਹ ਦੀ ਨਹੀਂ ਜੀ ਮੈਂ
ਇੱਕ ਮਿੰਟ ਇੱਕ ਮਿੰਟ ਬੰਦ ਸਾਹਿਬ ਗੱਲ ਕਰੀ ਨਹੀਂ ਤੁਸੀਂ।
ਇਹ ਤਾਂ ਮੈਨੂੰ ਲਾਈਟ ਵਾਲੇ ਨਹੀਂ ਜੀ ਇਹ ਤਾਂ। ਉਹਨਾਂ ਨੇ ਲਾਈਟ ਲਾਈ ਹੋਈ ਹੈ।
ਨਹੀਂ ਨਹੀਂ ਜੀ ਇਹ ਵੱਡੇ ਜੱਜ ਨੇ ਇਹ ਬੁੜੇ ਹੋ ਚੁੱਕੇ ਨੇ ਹੈ
ਹੱਸਦੀ ਥੱਕ ਗਈਆਂ ਖੜੀ ਖੜੀ
ਤੂੰ ਵੱਡਾ ਜੱਜ ਹੈ
ਹਾਂ
ਹੱਥ ਦੁਖਣ ਲੱਗ ਗਿਆ।
ਵੱਡਾ ਜੱਜ ਤੂੰ ਤੇ
No speak laugh, okay?
select ਇਹੀ ਕਰ Maninder
Sorry Sir ਜੀ ਮੈਂ ਜਾਣਾ ਗਾਹਾਂ ਵੀ ਜੀ ਮੈਂ ਪ੍ਰੋਗਰਾਮ ਵੀ ਲਾਉਣਾ ਵਿਆਹ ਦੇ ਜਗਰਾਤਿਆਂ ਦੇ ਜੀ।
No speak laugh. ਤੁਸੀਂ ਪ੍ਰੋਗਰਾਮ ਲਾਉਣਾ ਹੀ ਪ੍ਰੋਗਰਾਮ ਲਾਉਣਾ ਸੀ
ਸਿਲੈਕਟ ਕਰ ਲਈ
ਹਾਂਜੀ
ਸਾਡਾ ਵੀ ਕਹਿ ਦੋ ਅਸੀਂ ਵੀ ਲਾਉਣਾ ਹੀ ਸਾਨੂੰ ਕੋਈ ਪ੍ਰੋਗਰਾਮ ਹੀ ਨਹੀਂ ਆਉਂਦਾ ਹੀ ਚਲ ਜਾਓ
ਚਲੋ ਇਹ ਤਾਂ ਲੰਘ ਗਏ ਜੀ। ਮੈਂ ਮੈਂ ਸਰ ਪਿਛਲੇ 4-5 ਸਾਲਾਂ ਤੋਂ ਤਿਆਰੀ ਕਰ ਰਿਹਾ ਜੀ। ਮਾਸਟਰ ਸਲੀਮ ਹੋਰਾਂ ਨਾਲ ਮੈਂ ਕਦੇ ਨਹੀਂ ਗਿਆ ਮੈਂ ਕਦੇ ਨਹੀਂ ਗਿਆ ਜੀ ਮੇਰਾ ਸੁਪਨਾ ਜਾਣ ਦਾ।
ਅੱਛਾ ਜੀ ਉਹਦੇ ਨਾਲ ਤਿਆਰੀ ਅੱਛਾ ਜੀ ਨਹੀਂ ਮੈਂ ਕਿਹਾ ਫਿਰ ਜੀ
ਜਾਓਗੇ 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 ਜਾਓਗੇ
ਹਾਂਜੀ ਹਾਂਜੀ ਤੇ ਜੀ ਖਾਨ ਬਾਈ ਨਾਲ ਮੈਂ ਇੱਕ ਵਾਰ ਗਿਆ ਤੀ ਉਹ ਉਹ ਵਿਆਹ 'ਚ ਗਾਉਣਾ ਸੀ ਮੈਂ ਉੱਥੇ ਭੱਲਾ ਬਣਿਆ ਹੋਇਆ ਸੀ ਮਤਲਬ ਜਿਹੜੇ
ਇਹ ਸੁਪਨੀ ਰਹੂ ਤੇਰਾ।
ਪੱਲਾ ਵੇਚਦੇ ਹੁੰਦੇ ਅੱਛਾ ਅੱਛਾ ਇਹ ਰਹੂਗਾ ਤੇਰਾ ਸੁਪਨਾ ਇਹ ਸੁਪਨਾ ਹੀ ਰਹੂਗਾ ਤੇਰਾ।
ਦਹੀਂ ਭੱਲੇ ਵੇਚਦੇ ਹੁੰਦੇ ਉਹਨਾਂ ਹਾਂਜੀ ਬਸ ਮੇਰਾ ਸੁਪਨਾ ਹੀ ਸੀਗਾ ਜੀ। Thank you, madam. ਥੈਂਕ ਥੈਂਕ ਯੂ
ਪੱਲੇ ਵੇਚੇਗਾ ਤੂੰ
ਤੇ ਮੈਂ ਜੀ ਪਿਛਲੇ ਮੈਂ ਪਿਛਲੇ 3 ਸਾਲਾਂ ਤੋਂ ਤਿਆਰੀ ਕਰ ਰਿਹਾ ਜੀ।
ਗਾਣਾ ਤਾਂ ਸੁਣੀਏ
ਪਹਿਲਾਂ ਪੰਜ ਸੀ।
ਨਹੀਂ ਮੈਂ ਫੌਜ ਦੀ ਤਿਆਰੀ ਦੀ ਗੱਲ ਕਰੀ ਜੀ ਹੁਣ। ਉਹ ਮੈਂ ਸਿੰਗਿੰਗ ਦੀ ਤਿਆਰੀ ਦੀ ਗੱਲ ਕਰੀ ਕਿਉਂਕਿ ਮੈਂ ਤਿਆਰੀਆਂ ਬਹੁਤ ਕਰਦਾ ਜੀ।
ਅੱਛਾ ਠੀਕ ਹੈ ਅੱਛਾ ਅੱਛਾ ਪੰਜ ਤੇ ਤਿੰਨ ਕਿੰਨੇ ਹੋ ਗਏ?
ਪੰਜ ਤੇ ਤਿੰਨ 10 ਹੋ ਗਏ ਜੀ।
ਹਾਂ ਫਿਰ ਤੂੰ ਕਿੰਨਾ ਟਾਈਮ ਹੋ ਗਿਆ ਤੇਰੇ
ਤੇ ਮੈਂ ਹਾਂਜੀ ਹਾਂਜੀ।
ਪੰਜ ਦੋ ਦਿਨ ਦੱਸ ਦੋ 12 ਪੰਜ
ਸੱਚ ਜੀ। ਹਾਂ ਠੀਕ ਹੈ ਜੀ।
ਰਾਜਾ ਵੜਿੰਗ ਦਾ 48 ਕਹਿੰਦਾ ਜੀ।
ਉਹ ਹਾਂ ਸੌਰੀ ਜੀ ਸੌਰੀ ਉਹ ਉਹਨਾਂ ਦਾ ਉਹ ਦੂਜੀ ਮੈਥਮੈਟਿਕਸ ਚੱਲਦੀ ਹੈ ਜੀ ਸਾਡੀ ਹੋਰ ਹੈ।
ਹਾਂ।
ਤੇ ਮੈਂ 5 ਸਾਲਾਂ ਤੋਂ ਤਿਆਰੀ ਕਰ ਰਿਹਾ ਜੀ ਪਿਛਲੇ।
ਹੁਣ ਕੀ ਕਰ ਰਹੇ ਹੋ ਤਿਆਰੀ ਗਾਣੇ ਦੀ ਜਾਂ ਆਰਮੀ ਦੀ
ਨਹੀਂ ਮੈਂ ਇਹ ਤਿਆਰੀ ਕਰ ਰਿਹਾ ਜੀ ਵੀ ਜਦੋਂ ਆਪਾਂ ਕੋਈ ਲਾਈਨ 'ਚ ਪੈਂਦੇ ਆ।
ਐ ਤਾਂ ਕੋਈ ਲੈ ਕੇ ਨਹੀਂ ਪੈਂਦਾ।
ਨਹੀਂ ਮੇਰੇ ਥੋੜੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ ਜੀ ਮੈਥੋਂ ਖੜਿਆ ਘੱਟ ਜਾਂਦਾ ਜੀ।
ਤੂੰ ਜਾਓ ਫਿਰ ਹੀ।
ਮੈਂ ਇੱਥੇ ਬਹਿ ਕੇ ਗੱਲ ਕਰ ਸਕਦਾ ਜੀ।
ਨਹੀਂ ਨਹੀਂ ਜੀ ਇਹ ਜੱਜ ਦੀ ਇਹ ਵੱਡੇ ਜੱਜ ਦੀ ਕੁਰਸੀ ਹੈ ਨਾ ਜੀ।
ਖੜ ਕੇ ਗੱਲ ਕਰੋ।
ਅੱਛਾ ਮੈਂ ਇਹ ਕਹਿੰਦਾ ਸੀਗਾ ਜੀ ਵੀ ਤੁਸੀਂ ਮੈਡਮ ਕਿਹੜੇ ਕੰਮੀਂ ਪੈ ਗਏ ਜੀ?
ਹਾਂਜੀ ਕਿਵੇਂ ਜੀ?
ਕਿਹੜੇ ਕੰਮੀਂ ਪੈ ਗਏ ਜੀ ਤੁਸੀਂ ਤੁਸੀਂ ਵਧੀਆ ਨਹੀਂ ਗਾਉਂਦੇ ਹੈਗੇ ਜੀ ਤੁਹਾਨੂੰ ਪਤਾ ਹੈ?
ਤੁਸੀਂ ਕੀ ਇੱਥੇ ਕਰਨ ਕੀ ਆਏ ਹੋ ਤੁਸੀਂ ਜਾ ਨੈਕਸਟ ਨੈਕਸਟ ਨੈਕਸਟ
ਤੁਸੀਂ ਗਾ ਕੇ ਸੁਣਾਓ ਪਹਿਲਾਂ ਜਿਹੜਾ ਕੰਮ ਕਰਨਾ ਹੈ ਪਹਿਲਾਂ ਉਹ ਕੰਮ ਕਰੋ।
ਮੈਂ ਸੁ- ਮੈਂ ਸੁਣਾ ਮੈਂ ਤੁਹਾਨੂੰ ਸੁਣਾਉਣਾ ਜੀ ਮੈਂ ਸੁਣਾਉਣਾ।
ਇੱਕ ਮਿੰਟ ਗਾਣਾ ਤਾਂ ਸੁਣ ਲਈਏ ਭਕਾਈ ਦਾ ਬਹੁਤ
ਅੱਖਾਂ ਬੰਦ ਕਰ ਲਓ ਜੀ ਕਿਉਂਕਿ ਮੈਂ ਨਾ ਰੂਹਾਨੀਅਤ ਬਹੁਤ ਜ਼ਿਆਦਾ ਗਾਉਣਾ ਗਾ।
ਕੋਈ ਨਹੀਂ ਅਸੀਂ ਰੱਬ ਨਾਲ ਬਿਰਤੀ ਲਾ ਲਾਂਗੇ
ਅਸੀਂ ਅੱਖਾਂ ਬੰਦ ਕਰ ਲਏ ਤੂੰ ਰਤਮਾਨ ਲੈ ਚੱਕ ਕੀ
ਤੁਸੀਂ ਇੱਕ ਵਾਰ ਬੰਦ ਤਾਂ ਕਰ ਲਓ ਜੀ।
ਦੰਦ ਗੱਡੀਆਂ ਨਹੀਂ ਖੜੇ
ਬੰਦ ਤਾਂ ਕਰ ਲਓ ਜੀ।
ਅੱਛਾ
ਬੰਦ ਤਾਂ ਕਰ ਲਓ ਜੀ। ਤੁਸੀਂ ਵੀ ਕਰ ਲਓ ਜੀ ਤੁਸੀਂ ਕਰ ਲਓ ਥੋੜਾ ਦਮ ਲੈ ਲਿਓ 10 ਮਿੰਟ।
ਅੱਖਾਂ ਬੰਦ ਕਰ।
ਮੈਂ ਤੈਨੂੰ ਨਾ
ਅੱਛਾ ਖੋਲ ਲਿਆ।
ਗਾਣਾ ਸੁਣਨਾ ਪਹਿਲਾਂ ਗਾਣਾ ਸੁਣਾ ਗਾਣਾ।
ਤੁਸੀਂ ਗਾਣੇ ਸੁਣ ਲਓ ਜਾਓ ਸੁਣਾ ਦਿਓ
ਹਮ, ਗਾਣਾ ਸੁਣਾਓ
ਹਮ, ਜਨ ਗਣ ਮਨ ਅਧਿਨਾਇਕ ਜਾਇਆ ਹੈ
ਇੱਕ ਮਿੰਟ ਜੀ
ਖੜਾ ਹੋਣਾ ਪਊਗਾ।
ਬਾਤ
ਬਹਿ ਜਾ ਬਹਿ ਕੋਈ ਮੇਰੀ ਗੱਲ ਸੁਣੋ ਜੀ।
ਹਾਂਜੀ।
ਜਾਓ ਜੀ ਤੁਸੀਂ ਅਸੀਂ ਇੱਥੇ ਕੋਈ ਪ੍ਰੇਅਰ ਨਹੀਂ ਕਰਵਾ ਰਹੇ ਬੱਚਿਆਂ ਦੀ ਅਸੀਂ ਵੱਡੇ ਲੋਕਾਂ ਦਾ ਉਹ ਆਡੀਸ਼ਨ ਲੈ ਰਹੇ ਹਾਂ।
ਮੈਂ ਵੱਡਾ ਨਹੀਂ ਹੈਗਾ ਜੀ।
ਕੀ ਕੀ ਲੈ ਰਿਹਾ ਕੰਡੀਸ਼ਨ
ਨਹੀਂ ਨਹੀਂ ਤੂੰ ਛੋਟੇ ਆਡੀਸ਼ਨ
ਮੈਂ ਤੁੱਕ ਕਿਉਂ ਮਾਰੀ ਜਾਂਦਾ ਡੱਕਦਾ ਜੀ ਆਹ ਸਾਰਾ ਡੱਕਦਾ ਜੀ ਇੱਧਰਲੇ ਪਾਸੋਂ।
ਆਡੀਸ਼ਨ ਆਡੀਸ਼ਨ ਆਡੀਸ਼ਨ
ਮੂਵ ਸਪਰੇਅ ਵਾਂਗੂ ਆਉਂਦਾ ਜੀ ਤੁਹਾਡਾ ਤੁੱਕ ਇੱਧਰ
ਜਾਓ ਤੁਸੀਂ ਮੂੰਹ ਧੋ ਕੇ ਆਓ ਜੀ।
ਇਹ ਸਿਆਣੇ ਨੇ ਜੀ। ਸਾਰਾ ਸਾਰਾ ਗਾਉਣਾ ਆਉਂਦਾ ਨਹੀਂ ਲੈ ਦੇ ਕੇ ਕਰ ਲੈਂਦੇ ਆ ਜੀ ਐਂ ਕਰਦੇ
ਐ ਕਰੋ ਜੀ।
ਕਿੰਨੇ ਕੁ ਦੇ ਦੋਗੇ?
ਇਹਨਾਂ ਕੋਲ ਕੁਛ ਨਹੀਂ ਫੋਨ ਤਾਂ ਉਹ ਲੈ ਗਏ।
ਰੁਪਈਆ 250 ਜੀ ਇਹਦੇ ਕੋਲ ਇਹਦਾ ਲੈਣਾ ਲੈ ਲਓ।
ਉੱਥੇ ਕਿਹੜਾ ਸੁਣਿਆ ਹੋਊਗਾ ਜੀ?
ਹੈਂ
ਉੱਥੇ ਸੁਣਿਆ ਹੀ ਨਹੀਂ ਹੋਣਾ ਆਪਣੇ ਕੋਲ ਮੈਕ ਨਹੀਂ ਹੈਗੀ ਜੀ।
ਨਹੀਂ
ਸਰ ਲੈ ਦੇ ਕੇ ਕਰ ਲਓ ਜੀ ਮੈਨੂੰ ਚਤਿਆ ਦਿਓ ਜੀ ਸਰ ਜੀ।
ਢਾਈ ਸੌ ਦਾ ਹੁੰਦਾ ਡੇਢ ਡੇਢ ਸੌ ਕਰ ਲਾਂਗੇ।
ਡੇਢ ਸੌ ਹੋਣਾ ਨੀਗਾ ਢਾਈ ਸੌ।
ਨਹੀਂ ਕਰ
ਡੇਢ ਸੌ ਤੇਰਾ ਸੌ ਮੇਰਾ।
ਅੱਛਾ।
ਹੂੰ ਕਰ ਲਈਏ? ਚੱਲ
ਵਾ- ਵਾਧਾ
ਨਹੀਂ ਨਹੀਂ
ਠੀਕ ਹੈ ਫਿਰ ਕੋਈ ਨਹੀਂ ਹੈਂ
ਕਹਿਦਾ ਸਰ ਤਾਂ ਪਿਛਲੀ ਵਾਰ 50 ਰੁਪਏ ਦੀ ਮੰਨ ਗਿਆ ਸੀ।
ਅੱਛਾ ਚਲੋ ਨਹੀਂ ਨਹੀਂ ਸਰ ਤੁਸੀਂ ਜਾਓ ਜੀ ਕੋਈ ਹੋਰ ਬੁਲਾਓ ਚਲੋ ਜੀ।
ਚਲੋ ਠੀਕ ਆ ਜੀ ਫਿਰ ਆਪ ਨੂੰ ਤੁਹਾਨੂੰ ਮਕਲਾਵਾ ਆਉਂਦਾ ਗਾ ਜੱਜ ਬਣੇ ਬੈਠੇ ਹੋਰ ਓਏ
ਆਉਂਦਾ ਮੈਂ ਗਾ ਮੈਂ ਗਾਣਾ ਗਾ ਕੇ ਦਿਖਾਵਾਂ ਇੱਕ ਉਰੇ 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 ਕਾਬਲੀਅਤ ਤੇ ਸ਼ੱਕ ਨਹੀਂ ਕਰਨੀ।
ਗਾਣਾ ਗਾ ਦੇ ਗਾਣਾ ਗਾਣਾ
ਗਾਣਾ ਗਾਉਂਗੀ
ਤੁਸੀਂ ਸੁਣਾਓ ਜੀ ਤੁਸੀਂ ਸੁਣਾਓ
ਗਾਣਾ ਗਾ ਦੇ ਗਾਣਾ ਗਾ ਦੇ ਬਹਿ ਜਾ ਬਹਿ ਜਾ ਬਹਿ ਜਾ।
ਹਾਂ ਇੱਕ ਮਿੰਟ
ਚੱਲ ਆਇਆ ਤੂੰ ਆਇਆ ਹੁਣ ਮੂਹਰੇ।
ਸੁਣਾਓ ਜੀ, ਸੁਣਾਓ ਹਾਂ ਚੱਲ
ਮੈਂ ਕਿਤਾ ਤੋੜਤਾ।
ਅਸੀਂ ਤੈਨੂੰ ਨੰਬਰ ਦਵਾਂਗੇ।
ਹਾਂ ਚੱਲ।
ਮੈਂ ਕਿਤਾ ਤੋੜਤਾ ਹੱਡ ਤੋਂ ਦਰਪਾਨੇ
ਐਂ ਸੁਣਾ ਦੋ ਜੀ ਐਂ ਤੁਸੀਂ ਬੜੇ
ਗਾਣਾ ਤਾਂ ਗਾ-
ਸਰ ਦੇ ਪੈਰਾਂ 'ਚ ਪਿਆ ਮੈਂ
ਸੁਰੀਲੇ ਹੋ।
ਪੈਰਾਂ 'ਚ ਹੀ ਹੁੰਦੇ ਨੇ ਮੈਂ ਕਿ ਮੂੰਹ ਤੋਂ ਸਾਡੇ।
ਚਲੋ। ਹਾਂਜੀ ਜਿਹੜਾ ਵੀ ਕਹੂੰਗੀ ਉਹੀ ਗਾਉਂਗੀ।
ਹੂੰ।
ਉਹ ਸੁਣਾ ਦੇ ਮਾਂ ਮੈਂ ਮੜੂ ਮੈਂ ਪੇਕੇ ਨਹੀਂ ਆਉਣਾ।
ਅੱਛਾ। ਹੁਣ ਜਿਹੜੇ ਮੈਂ ਸੁਰ ਲਾਉਂਗੀ ਇਹ ਤੋਂ ਬਾਅਦ ਚ ਕੰਨ ਤੁਹਾਡੇ ਚ ਖੂਨ ਨਿਕਲੂਗਾ। ਠੀਕ ਹੈ ਜੀ? ਚਲੋ ਮਾਂ ਮੈਂ ਮੁੜਨੀ।
ਕਿ ਪੇਕੇ ਮੁੜੇ ਨਹੀਂ ਧੱਕੇ ਮਾਰ ਕੇ ਕੱਢਿਆ ਪੇਕਿਆਂ ਤੋਂ
ਕਮਰਾ ਚੋਂ ਤਾਂ ਬੁਲਾ ਦੇ ਪਹਿਲਾਂ
ਆਏ ਤਾਂ ਸੱਚੀ ਨਹੀਂ ਹੋਣਾ ਮੁੜ ਕੇ।
ਇਹ ਤਾਂ ਮਾਂ ਵੀ ਨਹੀਂ ਆਉਣੀ ਮੁੜ ਕੇ।
ਖੜ ਜਾ ਸੁਰ ਤਾਂ ਲਾ ਲੈਣ ਸੁਰ ਆਏ ਨਹੀਂ ਹਜੇ ਖੜ ਜਾ
ਚੱਲ ਚੱਲ।
ਸੁਰ ਥੋੜਾ ਬਾਅਦ ਚ ਲੱਗੂ ਪਹਿਲਾਂ ਥੋੜੇ ਥਾਪੜੇ ਲੱਗਣਗੇ।
ਇੱਕ ਮਿੰਟ ਸੁਰ ਆ ਰਹੇ ਨੇ ਉੱਪਰੋਂ ਉਹਦੇ ਸੁਰ
ਉੱਪਰੋਂ ਲਿਆਂਦੀ ਐ
ਆਮਦਨੀ ਹੋਈ ਹੈ ਜੇ
ਆ ਰਹੇ ਆ ਰਹੇ ਨੇ, ਆ ਰਹੇ
ਇਹ ਬੰਦਾ ਬੁਲਾਉਣੀ ਆ ਕਿ ਸੁਰ ਬੁਲਾਉਣੀ ਆ ਤੂੰ ਪਹਿਲਾਂ ਮੈਨੂੰ ਐ ਦੱਸ ਤਾਂ
ਸੌਰੀ ਲਾਉਣੀ ਇੱਕ ਮਿੰਟ।
ਇੱਕ ਸੁਰ ਲਾ ਦੇ ਜੱਜ ਦਾ।
ਹਾਂ।
ਨੋ ਡਿਸਟਰਬ ਓਕੇ ਯੈਸ ਮਾਂ ਮੈਂ ਮੁੜ ਨਹੀਂ ਪੇਕੇ ਆਉਣਾ। ਪੇਕੇ ਹੁੰਦੇ। ਅੱਛਾ ਸੀ ਨਾ?
ਚੱਲੀਏ
ਹਾਂ ਗਾਣਾ।
ਬੇਟਾ ਕੋਈ ਹੋਰ ਕੰਮ ਸਿੱਖ ਲਓ। ਕੋਈ ਵੈਲਡਿੰਗ ਦਾ ਕੰਮ ਸਿੱਖ ਲਓ। ਬੇਟਾ ਬਹੁਤ ਕੰਮ ਪਿਆ ਤੁਸੀਂ।
ਕਿਉਂ ਤੁਸੀਂ ਜੀ ਖਾਨ ਫੇਲ ਕਰਨਾ?
ਬਸ ਜੱਜ ਨੇ ਸਾਡੇ ਠੀਕ ਹੈ ਧੰਨਵਾਦ।